ਬਾਈ ਫੇਰ ਗੱਲ ਬਣਦੀ ਹੈ। ਵੱਡੇ ਪੱਧਰ ਤੇ ਜਿਹੜਾ ਅੱਜ ਦਾ ਸਨਮਾਨ, ਇਹ ਜਿਹੜੀਆਂ ਚਾਬੀਆਂ ਨੇ, ਇਹ ਸਾਡੇ ਅੰਕਲ ਮੰਗਲ ਸਿੰਘ ਜੀ ਸਰਪੰਚ ਬੋਤੀਆਂ ਵਾਲਾ ਯੂ ਐਸ ਏ, ਬਾਈ ਕਾਲਾ ਜੀ ਹੈ। ਮੈਂ ਕੋਈ ਬੰਦਾ ਸਿਫਤਾਂ ਕਰਦਾ ਸੁਣਿਆ ਅੱਜ, ਕੌਣ ਸੁਣਿਆ? ਮੰਗਲ ਸਿੰਘ ਜੀ ਸਰਪੰਚ ਸੁਣਿਆ ਵੀ ਅਮਨ ਗਿਆ ਅਮਰੀਕਾ ਦਾ ਸਾਡੇ ਕਰਕੇ ਵਾਹਿਗੁਰੂ ਦੀ ਮਿਹਰ ਨਾਲ। ਤੇ ਅਮਨ ਨੂੰ ਪੁੱਛੋ ਵੀ ਜਿਹੜਾ ਬੰਦਾ ਮਿਹਨਤ ਕਰਦਾ ਨਾ, ਉਹ ਵਾਕਈ ਦੁਨੀਆ ਨੂੰ ਛਾਉਂਦਾ। ਜਦੋਂ ਪਹਿਲੀਆਂ ਤੋਂ ਜੁੜੇ ਆ ਕਬੱਡੀ ਦੇ ਨਾਲ, ਅੱਜ ਨਹੀਂ, ਇਹ ਲੰਮੇ ਸਮੇਂ ਤੋਂ ਅੰਦਰ ਖਾਤੇ ਕਬੱਡੀ ਦੀਆਂ ਜੜ੍ਹਾਂ ਮਜ਼ਬੂਤ ਕਰਨ ਵਾਲਾ ਪ੍ਰਮੋਟਰ ਸਾਡਾ ਕਹਿ ਲਈਏ ਅੰਕਲ ਮੰਗਲ ਸਿੰਘ ਜੀ ਸਰਪੰਚ ਤੇ ਅਮਨ ਬਰਾੜ, ਤੇ ਨਾਲ ਸਾਡੇ ਰਾਜੂ ਰਣੀਆਂ ਜੀ ਆ, ਨਾਲ ਸਾਡਾ ਬਿੱਟੂ ਰਣੀਆਂ ਜੀ ਆ, ਤੇ ਨਾਲ ਕੁਲਵੀਰ ਟਵਾਣਾ ਡੋਗਰਪੁਰੀਆ ਯੂ ਐਸ ਏ, ਬਿੱਲਾ ਰਣੀਆਂ ਆਸਟ੍ਰੇਲੀਆ, ਰਾਣਾ ਰਣੀਆਂ ਆਸਟ੍ਰੇਲੀਆ, ਜੱਗੀ ਪ੍ਰਧਾਨ ਰਾਮੋ ਵਾਲਾ ਨਿਊਜ਼ੀਲੈਂਡ, ਤੇ ਡਿੰਪੀ ਸੰਧੂ ਬਹੁਤ ਵੱਡਾ ਪ੍ਰਮੋਟਰ ਆ ਸਿਡਨੀ ਦੇ ਵਿੱਚ, ਤੇ ਨਾਲ ਸਾਡਾ ਅਰਸ਼ ਮੁੱਦਕੀ ਵਾਲਾ ਦਾ ਵੀਰ ਲੱਖਾ ਮੁੱਦਕੀ ਜੀ ਆਏ ਆ, ਨਾਲ ਲੱਖਾ ਮਿਹਰ ਸਿੰਘ ਵਾਲਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ। ਇਹ ਹੁੰਦਾ ਪਿੰਡਾਂ ਦਾ ਪਿਆਰ ਤੇ ਪਿਆਰਾਂ ਦੇ ਨਾਲ ਪਿਆਰ ਭਰਾ ਖੜੇ ਆ। ਤੇ ਨਾਲ ਸਾਡਾ ਵੀਰ ਪੀਟਰ ਚੜੈਕ ਖੇਡ ਕਬੱਡੀ ਦਾ ਬਹੁਤ ਵੱਡਾ ਪ੍ਰਮੋਟਰ, ਜਿਹਦੀ ਬਦੌਲਤ ਸੁੱਖਾ ਪਹਿਲੀ ਵਾਰ ਕੈਨੇਡਾ ਗਿਆ। ਆਪਾਂ ਸਤਿਕਾਰ ਕਰਾਂਗੇ ਵੀਰਾਂ ਦਾ। ਮਨਰੂਪ ਮਹੀਮ ਯੂਕੇ ਦੇ ਵਿੱਚ ਰਹਿੰਦਾ, ਇਹਦੇ ਵਿੱਚ ਇਹਨਾਂ ਸਾਰੇ ਸਾਥੀਆਂ ਵੱਲੋਂ ਪੜ੍ਹਿਆ ਲਿਖਿਆ ਵੀ ਬਹੁਤ ਆ ਲੱਖੇ ਬਾਈ। ਸੁੱਖੇ ਬਾਈ ਨੇ ਡਬਲ ਐਮਏ ਕੀਤੀ ਹੈ। ਡਬਲ ਐਮਏ ਕਰਕੇ ਏਡੀ ਵੱਡੀ ਐਜੂਕੇਸ਼ਨ ਤੇ ਏਡੀ ਵੱਡੀ ਪੜ੍ਹਾਈ, ਇਕੱਠੇ ਕਲਾਸਮੇਟ ਰਿਹਾ ਲੱਖਾ ਮਈਆਂ ਵਾਲਾ। ਤੇ ਨਾਲ ਮੈਂ ਧੰਨਵਾਦ ਕਰਦਾ ਲੱਖੀ ਸਰ ਬੀਕੇ ਦਾ ਵੀ ਸਤਿਕਾਰ ਕਰੀਏ ਸਾਰੇ ਨਗਰ ਦਾ। ਅੰਕਲ ਜੀ ਲਿਆਓ ਜਰਾ ਗੱਡੀ ਦੇ ਮੂਹਰੇ ਆਓ, ਮੈਂ ਸੀ ਦੇ ਬਾਹਲੇ ਬੰਦੇ ਨਾ ਚੜਾਇਓ ਭਰਾ ਬਣ ਕੇ ਯਾਰ, ਓਨੇ ਕੁ ਬੰਦੇ ਬਿਠਾਇਓ ਜਿਹਦਾ ਸਨਮਾਨ ਉਹ, ਤੇ ਬਾਕੀ ਅਸੀਂ ਨਾਲ ਤੇਰੇ ਤੁਰ ਕੇ ਚੱਕਰ ਲਾਵਾਂਗੇ, ਕਿਉਂਕਿ ਗੱਡੀਆਂ ਦੀਆਂ ਪਤਾ ਨਹੀਂ ਲੱਗਦਾ ਕਿਹੜਾ ਕਿੱਧਰੋਂ ਚੜ੍ਹ ਜਾਂਦਾ, ਮੁੜ ਕੇ ਉਹਦੇ ਖਿੱਚ ਖਿੱਚ ਕੇ ਬਰਮਟ ਸਿੱਧੇ ਕਰਨੇ ਪੈਂਦੇ ਆ। ਇਹ ਸਨਮਾਨ ਬਾਈ ਮੈਂ ਤਾਂ ਕਿਹਾ ਸੌਖੇ ਨਹੀਂ ਮਿਲਦੇ। ਉਹਨਾਂ ਵਿੱਚ ਵੀਰ ਦਾ ਬਹੁਤ ਵੱਡੇ ਤੇ ਵੱਡੇ ਪੱਧਰ ਤੇ ਧੰਨਵਾਦ ਹੈ। ਨਾਲ ਕੁਲਵੰਤ ਪੜਾਣਾ ਜੀ ਆ। ਆਓ ਰਲ ਮਿਲ ਕੇ ਆਪਾਂ ਚਾਬੀਆਂ ਦਈਏ ਤੇ ਜਿੱਥੋਂ ਜਿੱਥੋਂ ਦੀ ਇਹ ਗੱਡੀ ਲੰਘੂਗੀ। ਪਰਮਪਾਲ ਜੀ ਸਾਡੇ ਉਹ ਵੀ ਆ ਜਾਣਾ, ਤੇ ਨਾਲ ਕਰਮਪਾਲ ਸਿੰਘ ਜੀ ਸਾਡੇ ਸਤਿਕਾਰਯੋਗ ਵੱਡੇ ਨੇ, ਉਹਨਾਂ ਦਾ ਧੰਨਵਾਦ। ਹਾਂ ਵੀ ਸੁੱਖਿਆ ਜਰਾ ਕੈਮਰੇ ਦੇ ਸਾਹਮਣੇ। ਹੁਣ ਜਿਹੜੀਆਂ ਛੋਟੀਆਂ ਵਾਲੇ ਹੁੰਦੇ ਸੀ, ਅੱਜ ਵੱਡੀਆਂ ਵਾਲੇ ਹੋ ਗਏ ਐ। ਇਹਨਾਂ ਮੇਰੇ ਦਾ ਪਿਆਰ ਧਰਮ ਨਾਲ ਕੋਕੇ ਜੜ ਦਿੱਤੇ ਕਿ ਸ਼ੁਕਰ ਮਾਲਕਾ ਤੇਰਾ, ਤੂੰ ਇੰਨੇ ਜੋਗੇ ਕਰ ਦਿੱਤੇ ਕਿ ਸ਼ੁਕਰ ਮਾਲਕਾ ਤੇਰਾ। ਸਰਦਾਰ ਮੇਜਰ ਸਿੰਘ ਜੀ ਸਰਪੰਚ ਵੀ ਨਾਲ ਹੋਣਗੇ। ਔਰ ਇਹ ਮਾਨ ਹੈ ਅਮਨ, ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ, ਔਖਾ ਕੁਝ ਨਹੀਂ ਪ੍ਰੀਤ ਵਾਲਿਆ, ਬੰਦਾ ਚਾਹੇ ਤਾਂ ਹਰਾ ਕੇ ਜੱਗ ਤਰਦੇ।
ਹੈਲੋ ਹੈਲੋ, ਰਣਜੀਤ ਫੌਜੀ, ਰਣਜੀਤ ਸਿੰਘ ਜੀ, ਰਣਜੀਤ ਸਿੰਘ, ਰਣਜੀਤ।
ਉਧਰ ਕੁਲਵਿੰਦਰ ਗਿਆਨੀ ਨੂੰ ਮੈਂ ਮੁਬਾਰਕਬਾਦ ਦੇਵਾਂ, ਮਾਂ ਰਜਿੰਦਰ ਕੌਰ ਨੂੰ ਮੁਬਾਰਕਬਾਦ ਦੇਵਾਂ, ਸਹਿਲ ਸੰਧੂ ਦੇ ਮਾਤਾ ਸਾਡੀ ਭੈਣ ਨੂੰ ਮੁਬਾਰਕਬਾਦ।
ਸੰਦੀਪ, ਸੰਦੀਪ,
ਦੋ ਕੁ ਮਿੰਟ ਵੱਡੇ ਭਾਈ, ਬਹੁਤ ਵੱਡਾ ਸਨਮਾਨ ਹੈ ਅੱਜ ਦੇ ਦਿਨ ਦਾ। ਇਹ ਬਹੁਤ ਵੱਡਾ ਸਨਮਾਨ ਪਰਮਜੀਤ ਸਿੰਘ ਸੰਧੂ ਦੇ ਪੁੱਤਰ ਦਾ, ਪਾਲੀ ਦਾ, ਸਪੇਨ ਤੋਂ ਬਹੁਤ ਵੱਡੀ ਮੁਬਾਰਕਬਾਦ। ਮੈਂ ਫਿਰ ਤੋਂ ਧੰਨਵਾਦ ਕਰਾਂ ਸਾਡੇ ਵੀਰ ਲੈ ਵੀ ਸੁੱਖਿਆ ਲਾ ਚੱਕਰ ਵੱਡੇ ਵੀਰਾ, ਗੱਡੀਆਂ ਤੋਂ ਗੱਡਿਆਂ ਤੋਂ ਆ ਕੇ ਗੱਡੀਆਂ ਤੇ, ਗੱਡੀਆਂ ਤੋਂ ਕਾਰਾਂ ਵੱਡੀਆਂ ਤੇ ਇੰਨਾ ਮਿਲਦਾ ਪਿਆਰ। ਆਪਾਂ ਫਿਰ ਮੈਚ ਦੀ ਸ਼ੁਰੂਆਤ ਕਰਾਂਗੇ। ਜਿੱਥੋਂ ਜਿੱਥੋਂ ਦੀ ਇਹ ਗੱਡੀ ਲੰਘਦੀ ਹੈ, ਆਪਾਂ ਜ਼ਰੂਰ ਜਿਹੜਾ ਮਾਨ ਸਨਮਾਨ ਤਾੜੀਆਂ ਨਾਲ ਕਰਾਂਗੇ। ਮੈਂ ਫਿਰ ਤੋਂ ਧੰਨਵਾਦ ਕਰਾਂ ਸਰਦਾਰ ਸਾਧੂ ਸਿੰਘ ਬਰਾੜ ਜੀ ਦਾ। ਪੱਚੀ ਸਾਲ, ਕਹਿੰਦੇ ਪੱਚੀ ਨਹੀਂ ਪੰਤਾਲੀ ਸਾਲ ਪਿੰਡ ਦੀ ਸਰਪੰਚੀ ਕੀਤੀ ਹੈ। ਦਾ ਸਨਮਾਨ ਸਰਵਣ ਮਾਲਮ ਜੀ, ਤੁਹਾਡਾ thank you ਹੈ। ਉਧਰ ਅਮਨ ਸਰਪੰਚ ਰਖੜੀ ਦਾ ਧੰਨਵਾਦ ਹੈ। ਲੈ ਵੀ ਸੇਵਕਾ, ਵਿਖਾ ਜਰਾ ਦੁਨੀਆ ਨੂੰ। ਕਹਿੰਦੇ ਕਬੱਡੀ ਜਗਤ ਵਿੱਚ ਪੜ੍ਹਿਆ ਲਿਖਿਆ ਖਿਡਾਰੀ, ਡਬਲ ਐਮਏ ਕੀਤੀ ਹੈ। ਦੋ ਹਜ਼ਾਰ ਕਹਿੰਦੇ ਵਿੱਚ ਕਬੱਡੀ ਖੇਡਣੀ ਸ਼ੁਰੂ। ਮੰਨ ਸੁੱਖਾ ਸ਼ੂਸ਼ਕ ਕਾਲੇ ਰੰਗ ਦੀ ਸਕਾਰਪੀਓ ਉਹਨਾਂ ਨੇ ਦਿੱਤੀ ਹੈ, ਜਿਹੜੇ ਪਹਿਲੀਆਂ ਤੋਂ ਨਾਲ ਖੜੇ ਆ ਕਿ ਨੀਤਾਂ ਸਿੱਟ ਨੋਟਾਂ ਉੱਤੇ, ਆਪਾਂ ਕਦੇ ਕਿਰਦਾਰ ਨਹੀਂ ਬਦਲੇ, ਉਹੀ ਆ ਬੱਲਿਆ ਸੱਤ ਨੰਬਰ ਤੇ ਯਾਰ ਨਹੀਂ ਬਦਲੇ। ਇਹ ਉਹ ਨੇ ਜਿਹੜੇ ਪਹਿਲੀ ਨਾਲ ਖੜੇ ਆ। ਸੰਧੂ ਯਾਰ ਨੂੰ ਸੈੱਟ ਕਰ ਲੈ ਭਰਾ ਬਣ ਕੇ। ਬਹੁਤ ਧੰਨਵਾਦ ਆ। ਰੇਡ ਕੱਟ ਕਰਦੀ ਹੈ। ਟੀਮਾਂ ਵੀ ਗਰਾਊਂਡ ਦੇ ਵਿੱਚ ਆਓ ਜਲਦੀ ਨਾਲ ਟੀਮਾਂ ਵੀ। ਆ ਬੱਚੇ ਥੋੜਾ ਗੋਰੀ ਦੀ ਟੀਮ ਦਾ ਪਲੇਅਰ ਆ, ਮਾਨ ਸਨਮਾਨ ਸੌਖੇ ਨਹੀਂ ਮਿਲਦੇ।
ਲੈ ਵੀ ਦਰਸ਼ਕ ਵੀਰੋ, ਇਹ ਮਾਨਾਂ ਸਨਮਾਨਾਂ ਲਈ ਬਹੁਤ ਤਪੱਸਿਆ ਕਰ ਰਹੇ।
ਅੱਜ ਦੇ ਦਿਨ ਦਾ ਖੇਡ ਮੈਦਾਨ ਦੇ ਵਿੱਚ ਹੈ ਅੰਕਲ ਮੰਗਲ ਸਿੰਘ ਜੀ ਸਰਪੰਚ ਬੋਤੀ ਵਾਲਾ, ਰੀੜ੍ਹ ਦੀ ਹੱਡੀ ਦੇ ਤੌਰ ਤੇ ਜਾਣੇ ਜਾਂਦੇ ਜੇ ਸਨਮਾਨਾਂ ਸਨਮਾਨਾਂ ਦੇ ਵਿੱਚ। ਗੁਰਤੇਜ ਸਰਪੰਚ ਵਲਟੋਹਾ, ਲਖਵਿੰਦਰ ਸਿੰਘ ਜੀ ਸੁਪਰ ਸਾਹਿਬ, ਮੇਜਰ ਸਿੰਘ ਜੀ ਸਰਪੰਚ। ਇਹ ਅਸਲੀ ਮਾਨ ਸਨਮਾਨ ਹੈ। ਮਾਰੋ ਜਰਾ ਤਾੜੀਆਂ ਇੱਕ ਸੁੱਖੇ ਬਾਈ ਦੇ ਲਈ। ਜ਼ੋਰਦਾਰ ਤਾੜੀ ਦੀ ਤਾੜਾ ਹੋਣਾ ਚਾਹੀਦਾ। ਜਿੰਨਾ ਵਧੀਆ ਖੇਡਿਆ, ਜਿੰਨਾ ਵਧੀਆ ਖੇਡ ਰਿਹਾ, ਜਿੰਨੇ ਵਧੀਆ ਪਲੇਅਰ ਨੇ ਤਿਆਰ ਕੀਤੇ। ਅਰਸ਼ ਚੋਲਾ ਸਾਹਿਬ, ਮੱਖਣ ਸੰਧੂ, ਕਹਿੰਦੇ ਮਾਝੇ ਦੀ ਟੀਮਾਂ ਦੇ ਦੂਸਰੇ ਬੰਨੇ ਕਾਕਾ ਸ਼ਗਦੌਲਤ ਜੀ ਸਾਡੇ ਵੱਡੇ ਨੇ ਮੇਰੇ ਮਿੱਤਰੋ, ਉਹਨਾਂ ਦੀ ਟੀਮ ਆਵੇਗੀ। ਖੁੱਲੇ ਸੱਦੇ ਸਾਡੇ ਅਮਨ ਸਰਪੰਚ ਰਖੜੀ, ਅਮਨ ਸਰਪੰਚ ਲੰਗੇ।